Home schooling ਦਾ ਕਨਸੈਪਟ ਬੜਾ ਪੁਰਾਣਾ ਕਨਸੈਪਟ ਹੈ, ਬਟ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਪਪੂਲਰ ਹੁੰਦਾ ਜਾ ਰਿਹਾ। ਪਹਿਲਾਂ ਬਹੁਤ ਘੱਟ ਲੋਕ ਹੀ ਹੁੰਦੇ ਸੀ ਜੋ ਆਪਣੇ ਬੱਚਿਆਂ ਨੂੰ ਹੋਮ ਸਕੂਲ ਕਰਦੇ ਸੀ। Home schooling ਦਾ ਮਤਲਬ ਹੁੰਦਾ ਹੈ ਜਦੋਂ ਤੁਸੀਂ ਆਪਣੇ ਬੱਚੇ ਨੂੰ ਟ੍ਰੈਡੀਸ਼ਨਲ ਸਕੂਲ system 'ਚ ਪੜ੍ਹਾਉਣ ਦੀ ਥਾਂ ਤੇ ਘਰੇ ਉਹਨੂੰ ਪੜ੍ਹਾਉਂਦੇ ਹੋ ਤੇ ਜੋ ਵੀ ਚੀਜ਼ਾਂ ਉਹ ਸਕੂਲ ਦੇ ਵਿੱਚ ਕਰਦਾ ਹੈ, ਜਿਹਦੇ ਵਿੱਚ ਪੜ੍ਹਾਈ, ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਤੇ ਫੀਲਡ ਟ੍ਰਿਪਸ, ਉਹ ਤੁਸੀਂ ਸਾਰੀਆਂ ਚੀਜ਼ਾਂ ਘਰੇ ਕਰਦੇ ਹੋ, ਘਰੇ ਐਡਮਿਨਿਸਟਰ ਕਰਦੇ ਹੋ। ਈਵਨ ਕਿ ਉਹਦੇ ਐਗਜ਼ਾਮਸ ਵੀ ਤੁਸੀਂ ਘਰੇ ਐਡਮਿਨਿਸਟਰ ਕਰਦੇ ਹੋ ਇੱਕ ਪ੍ਰੋਪਰ ਵੇ ਦੇ ਨਾਲ। ਕੋਵਿਡ ਤੋਂ ਬਾਅਦ homeschooling ਦਾ ਕਨਸੈਪਟ ਬੜਾ ਹੀ ਜ਼ਿਆਦਾ ਪਪੂਲਰ ਹੋਇਆ। Homeschooling ਦੇ ਵਿੱਚ ਇਹੋ ਜਿਹਾ ਕੀ ਖਾਸ ਹੈ ਕਿ ਜੋ ਅੱਜ ਕੱਲ੍ਹ ਇਹ ਇੰਨਾ ਪਪੂਲਰ ਹੋਇਆ? ਪਹਿਲੀ ਗੱਲ ਤਾਂ ਫਲੈਕਸੀਬਿਲਿਟੀ ਹੈ। ਹੁਣ ਤੁਸੀਂ ਆਪਣੇ ਬੱਚੇ ਨੂੰ ਘਰੋਂ ਪੜ੍ਹਾ ਸਕਦੇ ਹੋ, ਕਿਤੇ ਵੀ ਪੜ੍ਹਾ ਸਕਦੇ ਹੋ ਉਹਨੂੰ ਆਪਣੇ ਨਾਲ। ਖਾਸ ਕਰ ਜੋ parents ਵਰਕ ਫਰੋਮ ਹੋਮ ਕਰਦੇ ਨੇ ਜਾਂ ਜਿਨ੍ਹਾਂ ਦੀਆਂ ਟਰੈਵਲਿੰਗ ਜੌਬਸ ਨੇ, ਉਹਨਾਂ ਲਈ ਇਹ ਬਹੁਤ ਹੀ ਖੂਬਸੂਰਤ ਕਨਸੈਪਟ ਹੈ ਤੇ ਬੜਾ ਹੀ ਫਾਇਦੇਮੰਦ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਆਪਣੇ ਨਾਲ ਟਰੈਵਲ ਵੀ ਕਰਾ ਸਕਦੇ ਹੋ ਤੇ ਉਹਨੂੰ ਪੜ੍ਹਾ ਵੀ ਸਕਦੇ ਹੋ ਤੇ ਦੇ ਨਾਲ ਦੀ ਨਾਲ ਉਹ ਤੁਹਾਡੇ ਨਾਲ ਦੁਨੀਆ ਵੀ ਘੁੰਮ ਸਕਦਾ ਹੈ, ਵਕੇਸ਼ਨ ਵੀ ਕਰ ਸਕਦਾ ਹੈ ਤੇ ਆਪਣੀ ਪੜ੍ਹਾਈ ਵੀ ਜਾਰੀ ਰੱਖ ਸਕਦਾ ਹੈ। ਜਿੱਥੇ ਗੱਲ ਆਉਂਦੀ ਹੈ ਸੋਸ਼ਲ ਸਕਿੱਲਸ ਦੀ, ਪਹਿਲਾਂ ਬੱਚੇ ਸਕੂਲ ਜਾਂਦੇ ਸੀ, ਬੱਚਿਆਂ ਨਾਲ ਖੇਡਦੇ ਸੀ, ਦੋਸਤੀ ਕਰਦੇ ਸੀ ਤੇ ਉਹਨਾਂ ਦੇ ਸੋਸ਼ਲ ਸਕਿੱਲਸ ਡਿਵੈਲਪ ਹੁੰਦੇ ਸੀ। ਪਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਹੀ ਸਾਰੇ ਸੋਸ਼ਲ ਸਕਿੱਲਸ ਤੁਸੀਂ ਆਪਣੇ ਬੱਚੇ ਦੇ ਖੁਦ ਵੀ ਡਿਵੈਲਪ ਕਰਵਾ ਸਕਦੇ ਹੋ, ਜੇ ਤੁਸੀਂ ਆਪਣੇ ਬੱਚੇ ਨੂੰ ਪ੍ਰੋਪਰ ਤਰੀਕੇ ਦੇ ਨਾਲ ਪੜ੍ਹਾਉਂਦੇ ਹੋ, ਉਹਨਾਂ ਦੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕਰਦੇ ਹੋ ਤੇ ਬੱਚਿਆਂ ਦੇ ਨਾਲ ਇਹੋ ਜਿਹੇ ਪਲਾਨ ਬਣਾਉਂਦੇ ਹੋ, ਆਊਟਡੋਰ ਐਕਟੀਵਿਟੀਜ਼ ਕਰਦੇ ਹੋ, ਉਹਨਾਂ ਨੂੰ ਪਲੇ ਗਰਾਊਂਡ ਲੈ ਕੇ ਜਾਂਦੇ ਹੋ, ਉਹਨਾਂ ਦੀ ਵੱਖ ਉਹਨਾਂ ਦੀ ਇੰਟਰੈਕਸ਼ਨ ਦਾ ਤੇ ਸੋਸ਼ਲ ਸਕਿੱਲਸ ਦਾ ਪੂਰਾ ਧਿਆਨ ਰੱਖਦੇ ਹੋ। ਬਲਕਿ ਤੁਸੀਂ ਆਪਣੇ ਬੱਚਿਆਂ ਨੂੰ ਡਿਫਰੈਂਟ ਡਿਫਰੈਂਟ ਥਾਂ ਦੇ ਉੱਤੇ ਲਿਜਾ ਕੇ, ਵੱਖਰੀਆਂ ਵੱਖਰੀਆਂ ਥਾਵਾਂ ਤੇ ਲਿਜਾ ਕੇ ਉਹਨਾਂ ਨੂੰ ਉੱਥੇ ਦੀ ਜ਼ਿੰਦਗੀ ਬਾਰੇ ਬਹੁਤ ਕੁਝ ਟੀਚ ਕਰ ਸਕਦੇ ਹੋ ਤੇ ਉਹਨਾਂ ਦੇ ਸੋਸ਼ਲ ਸਕਿੱਲਸ ਇੱਕ ਵਧੀਆ ਤਰੀਕੇ ਦੇ ਨਾਲ ਡਿਵੈਲਪ ਹੋ ਸਕਦੇ ਨੇ। Home schooling ਦੇ ਪਪੂਲਰ ਹੋਣ ਪਿੱਛੇ ਇੱਕ ਕਾਰਨ school Ciriculum ਦਾ ਵੀ ਹੈ, ਜਿਹਦੇ ਵਿੱਚ ਅੱਜ ਕੱਲ੍ਹ ਦਾ ਸਕੂਲ system ਦੇ ਵਿੱਚ ਕਈ ਸਾਰੀਆਂ ਆਈਡੀਓਲੋਜੀਜ਼ ਨੇ ਜੋ ਬੱਚਿਆਂ ਉੱਤੇ ਥੋਪੀਆਂ ਜਾ ਰਹੀਆਂ ਨੇ। ਬਹੁਤ ਕੁਝ ਇਹੋ ਜਿਹਾ ਪੜ੍ਹਾਇਆ ਜਾ ਰਿਹਾ ਜੋ ਕਿ ਮਾਪੇ ਨਹੀਂ ਚਾਹੁੰਦੇ ਕਿ ਉਹਨਾਂ ਦੇ ਬੱਚੇ ਸਕੂਲ ਦੇ ਵਿੱਚ ਪੜ੍ਹਨ ਇੰਨੀ ਛੋਟੀ ਉਮਰ ਦੇ ਵਿੱਚ। ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਬੱਚਿਆਂ ਉੱਤੇ ਬਹੁਤ ਬੁਰਾ ਪ੍ਰਭਾਵ ਪਏਗਾ ਤੇ ਪ੍ਰਭਾਵ ਪੈ ਵੀ ਰਿਹਾ ਹੈ। ਖਾਸ ਕਰ ਜਿਵੇਂ ਉਹਨਾਂ ਦੀ ਜੈਂਡਰ ਬਾਰੇ ਉਹਨਾਂ ਨੂੰ ਭਰਮ ਭੁਲੇਖੇ ਪਾਏ ਜਾ ਰਹੇ ਨੇ ਤੇ ਉਹਨਾਂ ਨੂੰ ਚੋਇਸਸ ਦਿੱਤੀਆਂ ਜਾ ਰਹੀਆਂ ਨੇ ਬਹੁਤ ਛੋਟੀ ਉਮਰ ਦੇ ਵਿੱਚ ਕਿ ਉਹ ਆਪਣਾ ਜੈਂਡਰ ਬਦਲ ਸਕਦੇ ਨੇ ਜਾਂ ਉਹ ਆਪਣਾ ਜੈਂਡਰ ਨਿਊਟਰਲ ਕਰ ਸਕਦੇ ਨੇ ਤੇ ਆਪਣਾ ਨੂੰ ਕੁਝ ਵੀ ਆਇਡੈਂਟੀਫਾਈ ਕਰ ਸਕਦੇ ਨੇ। ਇੱਕ ਛੋਟਾ ਬੱਚਾ ਜੋ ਆਪਣੀ ਹਰ ਇੱਕ ਜ਼ਰੂਰਤ ਵਾਸਤੇ ਆਪਣੇ ਮਾਪੇ ਉੱਤੇ ਡਿਪੈਂਡ ਕਰਦਾ ਹੈ, ਉਹ ਆਪਣੇ ਜੈਂਡਰ ਬਾਰੇ ਜਾਂ ਆਪਣੀ ਆਈਡੀਓਲੋਜੀ ਬਾਰੇ ਜਾਂ ਇਸ ਤਰੀਕੇ ਦੇ ਵੱਡੇ ਕਨਸੈਪਟਸ ਬਾਰੇ ਕਿੱਦਾਂ ਇੱਕ ਸਾਊਂਡ ਡਿਸੀਜਨ ਬਣਾ ਸਕਦਾ? ਸਕੂਲ ਮੋਟੀਆਂ ਤਗੜੀਆਂ ਫੀਸਾਂ ਲੈਂਦੇ ਨੇ ਮਾਪੇ ਤੋਂ। system ਬੱਚਿਆਂ ਨੂੰ ਉਸ ਤਰੀਕੇ ਨਾਲ ਨਹੀਂ ਤਿਆਰ ਕਰ ਪਾ ਰਿਹਾ ਜਿਸ ਤਰੀਕੇ ਦੀ ਅੱਜ ਕੱਲ੍ਹ ਦੀ ਡਿਮਾਂਡ ਹੈ, ਜਿਹਦੇ ਵਿੱਚ ਬੱਚੇ ਆਪਣੇ ਆਤਮ ਨਿਰਭਰ ਹੋ ਕੇ ਆਪਣੇ ਰੋਜ਼ਗਾਰ ਦੇ ਸਾਧਨ ਆਪ ਲੱਭ ਸਕਣ ਤੇ ਆਪਣੇ ਆਪ ਨੂੰ ਆਉਣ ਵਾਲੇ ਟਾਈਮ ਲਈ ਤਿਆਰ ਕਰ ਸਕਣ ਜਾਂ ਡਿਫਰੈਂਟ ਸਕਿੱਲ ਸਿੱਖ ਸਕਣ। ਪ੍ਰੈਜ਼ੈਂਟ ਡੇ school system ਉਹਨਾਂ ਪੁਰਾਣੀਆਂ ਨੀਤੀਆਂ ਦੇ ਉੱਤੇ ਚੱਲਦਾ ਪਿਆ, ਜਿਹਦੇ ਵਿੱਚ ਸਾਡੇ ਮਾਪੇ ਨੂੰ ਜੋ ਵਡੇਰੀਆਂ ਕਲਾਸਾਂ ਦੇ ਵਿੱਚ ਪੜ੍ਹਾਇਆ ਜਾਂਦਾ ਸੀ, ਉਹ ਸਾਨੂੰ ਛੋਟੀਆਂ ਕਲਾਸਾਂ ਦੇ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ ਗਿਆ। ਤੇ ਉਹੀ ਕਨਸੈਪਟ ਅੱਜ ਵੀ ਕੰਟੀਨਿਊ ਹੈ ਕਿ ਜੋ ਸਾਨੂੰ ਵਡੇਰੀਆਂ ਕਲਾਸਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ ਸੀ, ਉਹ ਅੱਜ ਕੱਲ੍ਹ ਦੇ ਬੱਚਿਆਂ ਨੂੰ ਉਹ ਛੋਟੀਆਂ ਕਲਾਸਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ ਤੇ ਉਹਨਾਂ ਦਾ ਦਿਮਾਗ ਉਸ ਵਕਤ ਇੰਨਾ ਡਿਵੈਲਪ ਨਹੀਂ ਹੋਇਆ ਹੁੰਦਾ ਕਿ ਉਹਨਾਂ ਸਾਰੇ ਕਨਸੈਪਟਸ ਨੂੰ ਚੰਗੀ ਤਰ੍ਹਾਂ ਸਮਝ ਸਕੇ, ਤੇ ਇਨਫੈਕਟ ਉਹ ਬੱਚੇ ਨੂੰ ਕਨਫਿਊਜ਼ਨ ਪੈਦਾ ਕਰਦੇ ਨੇ ਤੇ ਬੱਚੇ ਦਾ ਮੋਰਲ ਵੀ ਡਿੱਗਦਾ ਹੈ। ਟ੍ਰੈਡੀਸ਼ਨਲ school system ਇੱਕ ਕਲਾਸਰੂਮ ਦੇ ਵਿੱਚ ਪੜ੍ਹਾਉਂਦਾ ਹੈ, ਹਾਲਾਂਕਿ ਜੋ homeschooling ਹੁੰਦਾ, ਤੁਸੀਂ ਆਪਣੇ ਬੱਚੇ ਉੱਤੇ ਖਾਸ ਆਪਣੀ ਨਿਗਾਹ ਰੱਖ ਸਕਦੇ ਹੋ ਤੇ ਵਧੇਰਾ ਧਿਆਨ ਦੇ ਸਕਦੇ ਹੋ, ਜਿਸ ਕਰਕੇ ਤੁਸੀਂ ਉਹਦੀ ਡਿਫਰੈਂਟ ਤਰੀਕੇ ਦੀਆਂ ਨੀਡਸ ਨੂੰ ਕੇਟਰ ਵੀ ਕਰ ਸਕਦੇ ਹੋ। ਟ੍ਰੈਡੀਸ਼ਨਲ school system ਦੇ ਵਿੱਚ ਬੁਲਿੰਗ ਦਾ ਇੱਕ ਬਹੁਤ ਮਾੜਾ ਹੀ ਪ੍ਰਭਾਵ ਰਿਹਾ ਹੈ ਬੱਚਿਆਂ ਉੱਤੇ। ਕੁਝ ਬੱਚਿਆਂ ਉੱਤੇ ਬੁਲਿੰਗ ਦਾ ਇੰਨਾ ਮਾੜਾ ਪ੍ਰਭਾਵ ਰਿਹਾ ਕਿ ਉਹ ਸਟ੍ਰੈਸ ਜਾਂ ਡਿਪਰੈਸ਼ਨ ਲੈ ਬੈਠਦੇ ਨੇ ਤੇ ਕਈ ਬੱਚੇ ਆਪਣੇ ਸਕੂਲ ਦੇ ਬੁਲਿੰਗ ਤੋਂ ਤੰਗ ਆ ਕੇ ਸੁਸਾਈਡ ਵੀ ਕਮਿਟ ਕਰ ਦਿੰਦੇ ਨੇ। ਕੁਝ ਬੱਚੇ ਜੋ ਕਮਜ਼ੋਰ ਹੁੰਦੇ ਨੇ ਜਾਂ ਥੋੜ੍ਹੇ ਇੰਟਰੋਵਰਟ ਹੁੰਦੇ ਨੇ ਜਾਂ ਜਿਹੜੇ ਇਸ ਤਰੀਕੇ ਦੀ ਬੁਲਿੰਗ ਵਾਸਤੇ ਰੈਡੀ ਨਹੀਂ ਹੁੰਦੇ, ਉਹਨਾਂ ਨੂੰ ਇਹ ਸਮਝ ਵੀ ਨਹੀਂ ਆਉਂਦਾ ਕਿ ਮੈਂ ਇਸ ਬੁਲਿੰਗ ਦੇ ਨਾਲ ਕਿੱਦਾਂ ਨਿਪਟਾਰਾ ਕਰਾਂ। ਸੋ ਇਹ ਸਭ homeschooling ਦੇ ਵਿੱਚ ਨਹੀਂ ਹੈ। homeschooling ਦੇ ਵਿੱਚ ਇੱਕ ਬਹੁਤ ਹੀ ਵਧੀਆ ਕਨਸੈਪਟ ਹੈਗਾ ਸੈਲਫ ਲਰਨਿੰਗ ਦਾ। ਜੋ school system ਤੁਹਾਨੂੰ ਟੀਚ ਕਰ ਰਿਹਾ, ਉਸ ਦੀ ਬਜਾਏ ਤੁਸੀਂ ਖੁਦ ਵੀ ਐਸਾ ਕੁਝ Ciriculum ਬਣਾ ਸਕਦੇ ਹੋ ਜਿਸ ਤਰੀਕੇ ਦੇ ਨਾਲ ਤੁਹਾਡੇ ਬੱਚੇ ਦਾ ਇੰਟਰਸਟ ਹੋਵੇ। ਜੋ ਉਹਦੇ ਇੰਟਰਸਟ ਨੇ, ਤੁਸੀਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਉਸ ਤਰੀਕੇ ਦੀ ਪੜ੍ਹਾਈ ਉਹਨੂੰ ਕਰਵਾ ਸਕਦੇ ਹੋ, ਜਿਹੜੀਆਂ ਚੀਜ਼ਾਂ ਦੇ ਵਿੱਚ ਉਹਨੂੰ ਇੰਟਰਸਟ ਹੈ, ਤਾਂ ਕਿ ਉਹ ਚੀਜ਼ਾਂ ਉਹ ਸਿੱਖ ਕੇ ਆਪਣੇ ਫਿਊਚਰ ਦੇ ਵਿੱਚ ਆਤਮ ਨਿਰਭਰ ਬਣ ਸਕੇ, ਆਪਣੇ ਇੰਪਲੋਇਮੈਂਟ ਦੇ ਸਾਧਨ ਖੁਦ ਸਾਧ ਸਕੇ, ਜਾਂ ਜੇ ਉਹ ਕੋਈ ਗੇਮ ਜਾਂ ਆਰਟ ਦੇ ਵੱਲ ਜਾਣਾ ਚਾਹੁੰਦਾ ਤਾਂ ਉਹ ਵੀ ਕਰ ਸਕੇ। ਰੀਸੈਂਟ ਟਾਈਮ ਦੇ ਵਿੱਚ parents ਆਪਣੇ ਬੱਚਿਆਂ ਦੀ ਸਕੂਲ ਸੇਫਟੀ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਪਰੇਸ਼ਾਨ ਨੇ। ਯੂਨਾਈਟਿਡ ਸਟੇਟਸ ਆਫ ਅਮਰੀਕਾ ਦੇ ਵਿੱਚ ਜਿੱਥੇ ਗਨ ਕਲਚਰ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ, ਈਵਨ ਕੈਨੇਡਾ ਦੇ ਵਿੱਚ ਵੀ, ਜਿੱਥੇ ਵੀ ਕਦੇ ਕਈ ਬੱਚਿਆਂ ਦੇ ਹੱਥਾਂ ਦੇ ਵਿੱਚ ਮਿਲਟਰੀ ਸਟਾਈਲ ਵੈਪਨਸ ਆ ਗਏ ਜਾਂ ਕਈ ਸਾਈਕੋਪੈਥ ਦੇ ਹੱਥ ਵਿੱਚ ਮਿਲਟਰੀ ਸਟਾਈਲ ਵੈਪਨਸ ਆ ਗਏ, ਉਹਨਾਂ ਨੇ ਸਕੂਲਸ ਦੇ ਵਿੱਚ ਵੜ ਕੇ ਬਹੁਤ ਜ਼ਿਆਦਾ ਫਾਇਰਿੰਗ ਕੀਤੀ ਹੈ ਤੇ ਕਿੰਨੇ ਹੀ ਬੱਚਿਆਂ ਦੀ ਜਾਨ ਇਸੇ ਤਰੀਕੇ ਦੀ ਅੰਨ੍ਹੇਵਾਹ ਫਾਇਰਿੰਗ ਦੇ ਵਿੱਚ ਗਈ ਹੈ, ਜਿਸ ਕਰਕੇ ਮਾਪੇ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਲੱਗੇ ਵੀ ਕਈ ਵਾਰੀ ਵਾਰ-ਵਾਰ ਸੋਚਦੇ ਨੇ ਤੇ ਉਹਨਾਂ ਦੀ ਜੋ ਸੇਫਟੀ ਹੈ ਉਹਨਾਂ ਦੇ ਇੱਕ ਧਿਆਨ ਦੇ ਵਿੱਚ ਹਮੇਸ਼ਾ ਰਹਿੰਦੀ ਹੈ, ਜਿਸ ਕਰਕੇ homeschooling ਇਸ ਪੱਖੋਂ ਬਹੁਤ ਹੀ ਜ਼ਿਆਦਾ ਸੇਫ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਵਡੇਰੀ education ਲੈਣ ਵਾਸਤੇ ਬੱਚਿਆਂ ਨੂੰ ਕਰਜ਼ ਲੈਣੇ ਪੈਂਦੇ ਨੇ, ਖਾਸ ਕਰ ਨਾਰਥ ਅਮਰੀਕਾ ਕੰਟਰੀਜ਼ ਦੇ ਵਿੱਚ ਜਾਂ ਹੋਰ ਕੰਟਰੀਜ਼ ਦੇ ਵਿੱਚ ਵੀ ਆਪਣੇ ਮਾਪੇ ਉੱਤੇ ਬੋਝ ਪੈਂਦਾ ਹੈ ਕਿ ਉਹਨਾਂ ਨੂੰ ਵਡੇਰੀ education ਦਿਵਾਉਣ ਵਾਸਤੇ ਉਹਨਾਂ ਨੂੰ ਕਰਜ਼ੇ ਚੱਕਣੇ ਪੈਂਦੇ ਨੇ। ਵੱਡੀਆਂ ਤੇ ਮਲਟੀਨੈਸ਼ਨਲ ਕੰਪਨੀ ਜਿਹਨਾਂ ਵਿੱਚ ਐਪਲ, ਮਾਈਕਰੋਸਾਫਟ, ਐਮਾਜ਼ਨ ਤੇ ਗੂਗਲ, ਇਹ ਸਾਰੀਆਂ ਕੰਪਨੀਆਂ ਨੇ ਅੱਜ ਕੱਲ੍ਹ Innovation ਉੱਤੇ ਪੂਰਾ ਜ਼ੋਰ ਦਿੱਤਾ ਹੈ। ਇਹਨਾਂ ਦੇ ਲਈ ਤੁਹਾਡੀ ਡਿਗਰੀ ਕਿਤੇ ਮਾਇਨੇ ਨਹੀਂ ਰੱਖਦੀ। Degree is just a thing. ਇਹ ਸਾਰੀਆਂ ਕੰਪਨੀਆਂ ਤੁਹਾਡੀ Innovation ਸਕਿੱਲਸ ਦੇ ਉੱਤੇ ਜਾਂਦੀਆਂ ਨੇ, ਤੁਹਾਡੇ ਪਰਸਨਲ ਸਕਿੱਲਸ ਦੇ ਉੱਤੇ ਜਾਂਦੀਆਂ ਨੇ, ਤੁਹਾਡੇ ਪ੍ਰੋਬਲਮ ਸੋਲਵਿੰਗ ਸਕਿੱਲਸ ਦੇ ਉੱਤੇ ਜਾਂਦੀਆਂ ਨੇ। ਰੀਸੈਂਟ ਟਾਈਮਸ ਦੇ ਵਿੱਚ ਵੇਖੀਏ ਤਾਂ ਆਪਾਂ ਕਈ ਐਸੇ ਕਾਮਯਾਬ ਐਂਟਰਪ੍ਰੈਨਿਓਰਸ ਨੇ, ਜਿਵੇਂ ਮਾਰਕ ਜ਼ੁਕਰਬਰਗ, ਹੋਰ ਵੀ ਕਈ ਡ੍ਰੌਪ ਆਊਟਸ ਨੇ ਜਿਨ੍ਹਾਂ ਨੇ school system ਨੂੰ ਛੱਡ ਕੇ ਜਾਂ ਨਕਾਰ ਕੇ ਖੁਦ ਦਾ ਆਪਣਾ ਇੱਕ ਸਕਿੱਲ ਸੈੱਟ ਨੂੰ ਡਿਵੈਲਪ ਕੀਤਾ ਤੇ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਜਨਮ ਦਿੱਤਾ, ਜਿਹੜੀਆਂ ਕਿ ਅੱਜ ਦੁਨੀਆ ਭਰ ਵਿੱਚ ਪਪੂਲਰ ਨੇ। ਜੇ ਇਹ ਲੋਕ ਵੀ ਡਿਗਰੀਆਂ ਦੀ ਹੋੜ ਦੇ ਵਿੱਚ ਪੈ ਜਾਂਦੇ ਤਾਂ ਸ਼ਾਇਦ ਇਹ ਆਪਣੀ Innovation ਨੂੰ ਕਿਤੇ ਵੀ ਯੂਜ਼ ਨਹੀਂ ਸੀ ਕਰ ਸਕਦੇ, ਕਿਉਂਕਿ ਜਿੱਦਾਂ ਅੱਜ ਕੱਲ੍ਹ ਦਾ ਸਕੂਲ system ਹੈ ਜਾਂ ਜੋ ਅੱਜ ਕੱਲ੍ਹ ਦੀਆਂ ਪੜ੍ਹਾਈਆਂ ਨੇ, ਉਹ ਇਨਸਾਨ ਨੂੰ Innovation ਘੱਟ ਤੇ ਸੈਲਫ ਡਾਊਟ ਉੱਤੇ ਜ਼ਿਆਦਾ ਜ਼ੋਰ ਦਿੰਦੀਆਂ ਨੇ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਆਨਲਾਈਨ ਲਰਨਿੰਗ ਬਹੁਤ ਜ਼ਿਆਦਾ ਪਪੂਲਰ ਹੈ, ਜੋ ਤੁਸੀਂ homeschooling ਕਰਦੇ ਹੋਏ ਕਰ ਸਕਦੇ ਹੋ ਤੇ ਵੱਖਰੇ ਵੱਖਰੇ ਸਕਿੱਲਸ ਸਿੱਖ ਸਕਦੇ ਹੋ ਜਿਹੜੇ ਸਕਿੱਲਸ ਦੀ ਤੁਹਾਨੂੰ ਲੋੜ ਹੈ। There is no one size fit for all concept in home schooling. Home schooling ਹਰ ਇਨਸਾਨ ਵਾਸਤੇ ਨਹੀਂ ਬਣਿਆ। Homeschooling ਉਹਨਾਂ ਬੱਚਿਆਂ ਵਾਸਤੇ ਬਣਿਆ ਜਿਨ੍ਹਾਂ ਦੇ ਮਾਪੇ ਇਸ ਕਨਸੈਪਟ ਨੂੰ ਲੈਣ ਵਾਸਤੇ ਪੂਰੀ ਤਰ੍ਹਾਂ ਤਿਆਰ ਨੇ। Homeschooling ਦੇ ਵਿੱਚ ਮਾਪੇ ਉੱਤੇ ਬਹੁਤ ਕੁਝ ਡਿਪੈਂਡ ਕਰਦਾ ਹੈ। ਮਾਪੇ ਨੂੰ ਖੁਦ ਵੀ ਡਿਵੈਲਪ ਹੋਣਾ ਪੈਂਦਾ, ਮਾਪੇ ਨੂੰ ਖੁਦ ਵੀ ਐਜੂਕੇਟ ਹੋਣਾ ਪੈਂਦਾ, ਉਹਨਾਂ ਨੂੰ ਹਰ ਇੱਕ ਰਿਸਪੌਂਸਿਬਿਲਟੀ ਲੈਣੀ ਪੈਂਦੀ ਹੈ ਬੱਚੇ ਦੇ Ciriculum ਨੂੰ ਲੈ ਕੇ, ਉਹਦੀ ਪੜ੍ਹਾਈ ਨੂੰ ਲੈ ਕੇ, ਪਲੱਸ ਉਹਦੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਨੂੰ ਲੈ ਕੇ। ਕਈ ਵਾਰ ਕੁਝ ਮਾਪੇ ਹੁੰਦੇ ਨੇ ਜੋ ਵੱਖਰੀਆਂ ਵੱਖਰੀਆਂ ਤਰ੍ਹਾਂ ਦੀ ਆਈਡੀਓਲੋਜੀਜ਼ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਜਾਂ ਆਈਡੀਓਲੋਜੀਜ਼ ਉਹਨਾਂ ਉੱਤੇ ਬਹੁਤ ਭਾਰੂ ਹੁੰਦੀਆਂ ਨੇ। So as a homeschooling parent ਤੁਹਾਨੂੰ ਇਸ ਗੱਲ ਦਾ ਬਹੁਤ ਖਾਸ ਧਿਆਨ ਰੱਖਣਾ ਪੈਂਦਾ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਉਹਨਾਂ ਆਈਡੀਓਲੋਜੀਜ਼ ਬਾਰੇ ਚੰਗੇ ਤੇ ਮਾੜੇ ਦੋਵੇਂ ਪੱਖ ਦੱਸੋ ਤੇ ਉਹਨੂੰ ਇੰਨੀ ਜ਼ਿਆਦਾ ਫਰੀਡਮ ਦਿਓ ਕਿ ਕੱਲ੍ਹ ਨੂੰ ਉਹ ਆਪਣੇ ਡਿਸੀਜਨ ਖੁਦ ਬਣਾ ਸਕੇ। ਐਜ਼ ਅ homeschooling parent ਤੁਹਾਡੀ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਤੁਹਾਡੇ ਬੱਚੇ ਦੀ ਬੈਲੈਂਸ ਡਿਵੈਲਪਮੈਂਟ ਵਾਸਤੇ ਤੁਸੀਂ ਉਹਨੂੰ ਦੁਨੀਆ ਦੀਆਂ ਹਰ ਤਰ੍ਹਾਂ ਦੀਆਂ ਜੋ ਨਵੀਆਂ-ਨਵੀਆਂ ਚੀਜ਼ਾਂ ਜਾਂ ਕਨਸੈਪਟ ਨੇ ਜਾਂ ਆਈਡੀਓਲੋਜੀਜ਼ ਨੇ, ਉਹਨਾਂ ਦੇ ਚੰਗੇ ਤੇ ਮਾੜੇ ਪੱਖ ਦੋਵੇਂ ਦੱਸੋ। Homeschooling ਕਰਦੇ ਹੋਏ ਤੁਹਾਨੂੰ ਬਹੁਤ ਜ਼ਿਆਦਾ ਚੈਲੰਜਸ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੋ ਸਕਦਾ ਤੁਹਾਡਾ ਬੱਚਾ ਉਸ ਤਰੀਕੇ ਨਾਲ ਡਿਵੈਲਪਮੈਂਟ ਦੇ ਰਾਹ ਉੱਤੇ ਨਾ ਤੁਰ ਸਕੇ ਜਿਸ ਤਰੀਕੇ ਨਾਲ ਅਸੀਂ ਸੋਚਦੇ ਹਾਂ। ਉਸ ਵਕਤ ਤੁਹਾਨੂੰ ਡਿਫਰੈਂਟ ਡਿਫਰੈਂਟ ਅਪਰੋਚਸ ਅਪਣਾਉਣੀਆਂ ਪੈਣਗੀਆਂ, ਤੁਹਾਨੂੰ ਡਾਇਨਾਮਿਕ ਰਹਿਣਾ ਪਊਗਾ, ਖੁਦ ਨੂੰ ਵੀ ਐਜੂਕੇਟ ਕਰਨਾ ਪਊਗਾ ਤਾਂ ਕਿ ਤੁਹਾਡਾ ਬੱਚਾ ਡਿਵੈਲਪਮੈਂਟ ਦੇ ਰਾਹ ਉੱਤੇ ਉਸ ਤਰੀਕੇ ਨਾਲ ਹੀ ਤੁਰ ਸਕੇ ਜਿਸ ਤਰ੍ਹਾਂ ਤੁਸੀਂ ਸੋਚਦੇ ਹੋ। Homeschooling ਕਰਦੇ ਹੋਏ as a parent and as a teacher ਤੁਹਾਡੀਆਂ ਐਕਸਪੈਕਟੇਸ਼ਨਸ ਬੜੀਆਂ ਜੈਨੂਇਨ ਹੋਣੀਆਂ ਚਾਹੀਦੀਆਂ ਨੇ ਤੁਹਾਡੇ ਬੱਚੇ ਤੋਂ। ਐਜ਼ ਅ homeschooling parent ਇਹ ਐਡਵਾਂਟੇਜ ਹੈ ਕਿ ਤੁਸੀਂ ਆਪਣੇ ਬੱਚੇ ਦੀ ਪਰਸਨੈਲਿਟੀ ਨੂੰ ਸਮਝ ਸਕੋ, ਪਰਸਨੈਲਿਟੀ ਦੇ ਉਹ ਸਕਿੱਲਸ ਨੂੰ ਡਿਵੈਲਪ ਕਰ ਸਕੋ ਜੋ ਉਹਨੂੰ ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਇੱਕ ਵਧੀਆ ਇਨਸਾਨ ਬਣਾਉਣਗੇ ਤੇ ਇੱਕ ਕਾਮਯਾਬ ਇਨਸਾਨ ਵੀ ਬਣਾਉਣਗੇ। ਤੁਹਾਡੇ ਬੱਚੇ ਵਾਸਤੇ ਕਿਹੜਾ ਸਕੂਲ system ਵਧੀਆ ਹੈ, ਟ੍ਰੈਡੀਸ਼ਨਲ ਜਾਂ homeschooling? ਇਹਦਾ ਡਿਸੀਜਨ ਤੁਹਾਨੂੰ ਬਣਾਉਣਾ ਪਊਗਾ ਬਹੁਤ ਸੋਚ ਸਮਝ ਕੇ ਤੇ ਬੜੀ ਸਮਝਦਾਰੀ ਦੇ ਨਾਲ। ਦੋਵੇਂ ਸਕੂਲ ਸਿਸਟਮਸ ਦੀ ਐਡਵਾਂਟੇਜਸ ਤੇ ਡਿਸਐਡਵਾਂਟੇਜਸ ਨੂੰ ਚੰਗੀ ਤਰ੍ਹਾਂ ਘੋਖ ਪੜਤਾਲ ਕਰਕੇ ਹੀ ਤੁਸੀਂ ਇਹ ਡਿਸੀਜਨ ਬਣਾ ਸਕਦੇ ਹੋ ਤੇ ਆਪਣੇ ਬੱਚੇ ਨੂੰ homeschooling ਕਰਾਉਣੀ ਹੈ ਜਾਂ ਟ੍ਰੈਡੀਸ਼ਨਲ ਸਕੂਲਿੰਗ ਕਰਾਉਣੀ ਹੈ, ਇਹਦਾ ਡਿਸੀਜਨ ਲੈ ਸਕਦੇ ਹੋ। I hope ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੂਗੀ। ਜੇ ਤੁਹਾਨੂੰ ਇਹ ਮੇਰਾ ਵੀਡੀਓ ਵਧੀਆ ਲੱਗਿਆ ਤਾਂ please like, share and do comment, and please subscribe to my channel. It helps. Thank you. Bye.